ਕਹਿੰਦੇ ਕਿ ਕਦੇ ਵੀ ਮਿੱਟੀ ਦੇ ਸਰੀਰ ਦਾ ਮਾਣ ਨਹੀਂ ਕਰਨਾ ਚਾਹੀਦਾ। ਤੇ ਮਿੱਟੀ ਦੇ ਸਰੀਰ ਨੇ ਆਖਰਕਾਰ ਮਿੱਟੀ ਹੀ ਹੋਣਾ ਹੈ। ਇੱਥੇ ਤੇ ਰਾਵਣ ਵਰਗੇ ਰਾਜੇ ਮਹਾਨ ਹੋਏ ਆ, ਜਿਨ੍ਹਾਂ ਨੇ ਕਾਲ ਤੱਕ ਨੂੰ ਪਾਵੇ ਦੇ ਨਾਲ ਬੰਨ੍ਹ ਕੇ ਰੱਖਿਆ। ਇੱਥੇ ਤੇ ਉਹਨਾਂ ਨੂੰ ਵੀ ਦੁਨੀਆ ਦੇ ਉੱਤੋਂ ਜਾਣਾ ਪੈ ਗਿਆ ਹੈ। ਤੇ ਅਸੀਂ ਕਿਸ ਮਿੱਟੀ ਦੀ ਚੀਜ਼ ਹਾਂ? ਤੇ ਆਖਰਕਾਰ ਇੱਕ ਨਾ ਇੱਕ ਦਿਨ ਇੱਥੇ ਸਭ ਨੇ ਜਾਣਾ ਹੈ। ਜੋ ਜੰਮਿਆ ਹੈ, ਉਹਦਾ ਮਰਨਾ ਤੈਅ ਹੈ। ਤੇ ਕਰਮ ਏਦਾਂ ਦੇ ਕਰੋ ਕਿ ਲੋਕ ਤੁਹਾਨੂੰ ਯਾਦ ਕਰਨ, ਚੰਗੇ ਕਰਮ ਦੇ ਨਾਲ, ਨਾ ਕਿ ਮਾੜੇ ਕੰਮ ਦੇ ਨਾਲ। ਤੇ ਇਸ ਕਰਕੇ ਕਹਿੰਦੇ ਆ ਕਿ ਜੇ ਰਾਵਣ ਵਰਗੇ ਰਾਜੇ ਚਲੇ ਗਏ ਆ ਨਾ, ਤੇ ਜਾਣਾ ਅਸੀਂ ਵੀ ਆ। ਤੇ ਕਦੀ ਵੀ ਕਿਸੇ ਗਰੀਬ ਦੇ ਉੱਤੇ ਰੋਹਬ ਨਹੀਂ ਦਿਖਾਉਣਾ ਚਾਹੀਦਾ ਜਾਂ ਕਿਸੇ ਗਰੀਬ ਨੂੰ ਦਬਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਤੇ ਕਹਿੰਦੇ ਆ ਕਿ ਪੂਜ ਰਹੇ ਕਈ ਥਾਂ ਤੇ ਉਹਨੂੰ, ਕਿ ਪੁਤਲੇ ਪਏ ਕਿਤੇ ਸਾੜਦੇ ਆ। ਆ ਰਾਵਣ ਅੱਜ ਕੱਲ੍ਹ ਸਭ ਦੇ ਅੰਦਰ, ਕਿਹਨੂੰ ਪਏ ਤੁਸੀਂ ਮਾਰਦੇ ਆ। ਕਿ ਬਦਲਾ ਰੱਖ ਕੇ ਦਿਲ ਦੇ ਅੰਦਰ ਖੁਦ ਨੂੰ ਦੱਸ ਮਹਾਨ ਰਹੇ ਆ। ਕਿ ਮਾੜੇ ਬੰਦੇ ਤੇ ਰੋਹਬ ਦਿਖਾ ਕੇ ਡੌਲਿਆਂ ਵਿੱਚ ਦੱਸ ਜਾਣ ਰਹੇ ਆ। ਕਿ ਕਾਲ ਜਿਹਨੇ ਪਾਵੇ ਨਾਲ ਬੰਨ੍ਹਿਆ, ਉਹ ਵੀ ਛੱਡ ਜਹਾਨ ਗਿਆ ਏ। ਕਿ ਰਾਵਣ ਨਹੀਂ ਜੇ ਮੌਤ ਤੋਂ ਬਚਿਆ, ਕਿਸ ਚੀਜ਼ ਦਾ ਤੈਨੂੰ ਮਾਣ ਪਿਆ ਏ। ਕਿ ਰਾਵਣ ਨਹੀਂ ਜੇ ਮੌਤ ਤੋਂ ਬਚਿਆ, ਕਿਸ ਚੀਜ਼ ਦਾ ਤੈਨੂੰ ਮਾਣ ਪਿਆ ਏ। ਕਿ ਚੌਂ ਵੇਦਾਂ ਦਾ ਜਾਣੀ ਸੀ ਉਹ, ਪੂਜਾ ਪਾਠ ਵੀ ਕੰਮ ਨਹੀਂ ਆਉਂਦੀ। ਗਲਤ ਸਹੀ ਦੀ ਪਰਖ ਨਹੀਂ ਰਹਿੰਦੀ, ਪੁੱਠੀ ਮੱਤ ਜਦੋਂ ਵੀ ਛਾਉਂਦੀ। ਕਾਮ ਕ੍ਰੋਧ ਲਾਲਚ ਬੰਦੇ ਤੋਂ ਪੁੱਠੇ ਕੰਮ ਕਰਾਉਂਦਾ ਜਾਂਦਾ। ਮੈਂ ਬੋਲਦੀ ਸਿਰ ਤੇ ਚੜ੍ਹ ਕੇ ਅੰਤ ਜੋ ਨੇੜੇ ਆਉਂਦਾ ਜਾਂਦਾ। ਕਿ ਮਿੱਟੀ ਆਖਰ ਮਿੱਟੀ ਹੋਣਾ, ਕਿ ਆ ਮਿੱਟੀ ਆਖਰ ਮਿੱਟੀ ਹੋਣਾ, ਕਰ ਜਿਸ ਮਿੱਟੀ ਦਾ ਗੁਮਾਨ ਰਿਹਾ ਏ। ਕਿ ਰਾਵਣ ਨਹੀਂ ਜੇ ਮੌਤ ਤੋਂ ਬਚਿਆ, ਕਿਸ ਚੀਜ਼ ਦਾ ਤੈਨੂੰ ਮਾਣ ਪਿਆ ਏ। ਕਿ ਰਾਵਣ ਨਹੀਂ ਜੇ ਮੌਤ ਤੋਂ ਬਚਿਆ, ਕਿਸ ਚੀਜ਼ ਦਾ ਤੈਨੂੰ ਮਾਣ ਪਿਆ ਏ।